ਇਹ ਖਬਰ
ਜਾਣਕਾਰੀ ਦਿੱਤੀ ਜਾਵੇ, ਸਟੀਕ ਜਾਣਕਾਰੀ ਹੋਵੇ ਵੀ ਕਿੰਨੇ ਵਜੇ ਬਲੈਕਆਊਟ ਕਰਨੀ ਹੈ। ਦੱਸਦੇ ਕੁਛ ਹੈ, ਹੁੰਦਾ ਕੁਛ ਹੈ ਜੀ।
ਸਾਰਾ ਸੀਜ਼ਨ ਜੀ ਸਾਡੀ ਅਰਾਈਵਲ ਸੀ, ਉਗਰਾਹੀ ਆਉਣੀ ਸੀ ਜੀ, ਗਰਮੀਆਂ ਦਾ ਸਾਰਾ ਕੱਪੜਾ ਵਿਕਣਾ ਸੀ, ਸਾਰਾ ਫਲਾਪ ਹੋ ਗਿਆ। ਵਿਹਲੇ ਬੈਠੇ, ਕੋਈ ਗਾਹਕ ਵੀ ਦੁਕਾਨ ਦੇ ਅੰਦਰ ਦੇਖ ਲਈ ਝਾਤੀ, ਬਾਜ਼ਾਰ ਸਾਰਾ ਸੜਕਾਂ ਖਾਲੀ।
ਸ਼ਹਿਰ ਦਾ ਇੱਕ ਇਹ ਵੀ ਚੌਕ ਪੂਰੀ ਤਰ੍ਹਾਂ ਰੁੱਝਿਆ ਰਹਿਣ ਵਾਲਾ ਕਿਲ੍ਹਾ ਮੁਬਾਰਕ, ਇਹ Faridkot ਦਾ ਕਿਲ੍ਹਾ ਤੇ ਇਹ ਬਾਬਾ ਫਰੀਦ ਜੀ ਨੂੰ ਜਾਣ ਵਾਲੀ ਸੜਕ ਆ। ਦੇਖ ਲਓ ਕਿ ਕਿੰਨਾ ਟਾਵਾਂ ਟਾਵਾਂ ਹੀ ਦਿਖਾਈ ਦਿੰਦਾ।
ਸ਼ੁਰੂ ਤੋਂ ਹੀ ਪਹਿਲਾਂ ਹੀ ਖਰਾਬ ਸੀ, ਉਸ ਤੋਂ ਜ਼ਿਆਦਾ ਹੁਣ ਤਾਂ ਜੰਗ ਦੇ ਹਾਲਾਤ ਵੇਖਦੇ ਹੋਏ ਲੋਕੀ ਘਰੋਂ ਬਾਹਰ ਆ ਹੀ ਨਹੀਂ ਰਹੇ ਜੀ। ਲੋਕਾਂ ਨੂੰ ਖਾਣ ਪੀਣ ਦਾ ਹੀ ਹੈ ਵੀ ਖਾਣ ਪੀਣ ਦਾ ਰਾਸ਼ਨ ਇਕੱਠਾ ਕਰ ਲਓ, ਮਾੜਾ ਮੋਟਾ ਰਹਿਣ ਜੋਗਾ ਕਰ ਲਈਏ।
ਸਾਨੂੰ ਸਾਰਾ ਮਾਹੌਲ ਦੱਸਦੀ ਵੀ ਦੁਕਾਨਾਂ ਦਾ ਕੀ ਟਾਈਮ ਹੈ, ਬਿਜਲੀ ਦਾ ਕੀ ਟਾਈਮ ਹੈ, ਬੰਦ ਹੋਣ ਦਾ ਕੀ ਟਾਈਮ ਹੈ। ਸਾਨੂੰ ਕਿਸੇ ਨੇ ਅਜੇ ਤੱਕ ਮੀਟਿੰਗ 'ਚ ਕਾਲ ਨਹੀਂ ਕੀਤੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਇਸ ਵੇਲੇ Faridkot ਦੇ ਕੰਮਿਆਣਾ ਗੇਟ ਚੌਕ ਦੇ ਵਿੱਚ, ਜਿਹੜਾ ਅੱਜ ਕੱਲ੍ਹ ਇਹ ਡੋਲਫਿਨ ਇੱਥੇ ਲੱਗਣ ਕਰਕੇ ਮੱਛੀ ਚੌਕ ਬਣਿਆ ਹੋਇਆ ਹੈ। ਇਹ ਚੌਕ ਆ ਜਿਹੜਾ ਸਭ ਤੋਂ ਬਿਜ਼ੀ ਰਹਿਣ ਵਾਲਾ, ਰੁੱਝਿਆ ਰਹਿਣ ਵਾਲਾ ਚੌਕ ਆ। ਇਹ ਅਕਸਰ ਹੀ ਇੱਥੇ ਸਾਹਮਣੇ ਤੁਸੀਂ ਇੱਥੇ ਦੇਖ ਰਹੇ ਹੋ, ਇਸ ਪਾਸੇ ਤੇ ਇੱਧਰ ਇੱਥੋਂ ਤੱਕ ਜਾਮ ਲੱਗਿਆ ਹੁੰਦਾ, ਬਹੁਤ ਦੂਰ ਤੱਕ ਜਾਮ ਲੱਗਿਆ ਹੁੰਦਾ। ਇੱਥੇ 15-15, 20-20 ਮਿੰਟ ਲੋਕਾਂ ਨੂੰ ਲੱਗ ਜਾਂਦੇ ਆ ਲੰਘਣ ਤੇ। ਤੇ ਅੱਜ ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਸ਼ਹਿਰ ਨੂੰ ਜਾਂਦਾ ਤੇ ਸ਼ਹਿਰ ਵਾਲਾ ਹਾਲ ਦੇਖ ਲਓ। ਸ਼ਹਿਰ ਦੇ ਅੰਦਰ ਨੂੰ ਜਦੋਂ ਆਪਾਂ ਐਂਟਰੀ ਕਰਨੀ ਹੈ ਇੱਥੋਂ ਚੌਕ ਤੋਂ, ਤੇ ਸ਼ਹਿਰ ਦੇ ਅੰਦਰ ਨੂੰ ਟਾਵਾਂ ਟਾਵਾਂ ਹੀ ਦਿਖਦਾ। ਸ਼ਹਿਰ ਦਾ ਇੱਕ ਹੋਰ ਚੌਕ ਆ ਪੂਰਾ ਰੁੱਝਿਆ ਰਹਿਣ ਵਾਲਾ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਪੂਰੀ ਤਰ੍ਹਾਂ ਖਾਲੀ ਆ। ਇਹ ਕੰਮਿਆਣਾ ਗੇਟ ਵਾਲੇ ਪਾਸੋਂ ਸਰਕੂਲਰ ਰੋਡ ਤੋਂ ਸੜਕ ਆਉਂਦੀ ਆ ਤੇ ਇਹ ਬਾਜ਼ਾਰ ਵਾਲੇ ਪਾਸੇ ਨੂੰ, ਹੁੱਕੀ ਚੌਕ ਵਾਲੇ ਪਾਸੇ ਨੂੰ ਚਲੀ ਜਾਂਦੀ ਆ ਤੇ ਇਹ ਇੱਧਰ ਬਾਬਾ ਫਰੀਦ ਨੂੰ ਚਲੀ ਜਾਂਦੀ ਆ, ਕਿਲ੍ਹੇ ਵੱਲ ਨੂੰ ਚਲੀ ਜਾਂਦੀ ਆ। ਇਹ ਦੋਨੇ ਨੇ ਸੜਕਾਂ ਜਿਹੜੀਆਂ ਇੱਥੇ, ਇਹ ਇੱਧਰੋਂ ਪਿੱਛੋਂ ਇਹ ਕੰਮਿਆਣੇ ਗੇਟ ਤੋਂ ਆਉਂਦੀ ਆ ਤੇ ਇਹ ਚਾਰੇ ਜਿਹੜੀਆਂ ਇੱਥੇ ਆ, ਇੱਥੇ ਵੀ ਇੰਨੀ ਰੌਣਕ ਹੁੰਦੀ ਆ ਕਿ ਲੰਘਿਆ ਨਹੀਂ ਜਾਂਦਾ। ਤੇ ਅੱਜ ਹਾਲਾਤ ਇਹ ਆ ਕਿ ਬੇਰੌਣਕਾ ਹੋਇਆ ਪਿਆ। ਇਹ ਵੀ ਸ਼ਹਿਰ ਦਾ ਇੱਕ ਇਹ ਵੀ ਚੌਕ ਪੂਰੀ ਤਰ੍ਹਾਂ ਰੁੱਝਿਆ ਰਹਿਣ ਵਾਲਾ ਕਿਲ੍ਹਾ ਮੁਬਾਰਕ, ਇਹ Faridkot ਦਾ ਕਿਲ੍ਹਾ ਤੇ ਇਹ ਬਾਬਾ ਫਰੀਦ ਜੀ ਨੂੰ ਜਾਣ ਵਾਲੀ ਸੜਕ ਆ। ਦੇਖ ਲਓ ਕਿ ਕਿੰਨਾ ਟਾਵਾਂ ਟਾਵਾਂ ਹੀ ਦਿਖਾਈ ਦਿੰਦਾ, ਇੱਥੇ ਲੰਘਣ ਨੂੰ ਥਾਂ ਨਹੀਂ ਹੁੰਦੀ। ਇਹ ਮੇਨ ਬਾਜ਼ਾਰ ਨੂੰ ਚਲੀ ਜਾਂਦੀ ਹੈ ਸੜਕ। ਹੈਗਾ ਜੀ ਸ਼ਹਿਰ ਦਾ ਮੇਨ ਬਾਜ਼ਾਰ, ਚੰਦ ਵਾਲਾ ਚੌਕ ਜਿਹਨੂੰ ਕਹਿੰਦੇ ਆ, ਇੱਥੋਂ ਸ਼ੁਰੂ ਹੁੰਦਾ ਮੇਨ ਬਾਜ਼ਾਰ ਤੇ ਇੱਧਰ ਆ ਜਾਂਦੀ ਆ ਪੁਰਾਣੀ ਦਾਣਾ ਮੰਡੀ ਤੇ ਇਹ ਸੜਕ ਜਿਹੜੀ ਪਿਛਲੇ ਪਾਸਿਓਂ ਬਾਬਾ ਜੀ ਵਾਲੇ ਪਾਸਿਓਂ। ਦੇਖ ਲਓ ਤੁਸੀਂ ਕਿੰਨਾ ਬੇਰੌਣਕਾ ਹੋਇਆ ਪਿਆ। ਇਹ ਭਾਰਤ ਪਾਕਿਸਤਾਨ ਯੁੱਧ ਦਾ ਅਸਰ ਆ ਜਿਹੜਾ ਉਹ ਪੂਰੀ ਤਰ੍ਹਾਂ ਸ਼ਹਿਰ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਕਾਰੋਬਾਰ ਤੇ Faridkot ਦੇ ਮੇਨ ਬਾਜ਼ਾਰ ਦਾ ਇਹ ਅੰਦਰ ਮੇਨ ਹਿੱਸਾ ਹੈ, ਜਿੱਥੇ ਦੇਖ ਲਓ ਤੁਸੀਂ ਗ੍ਰਾਹਕ ਕੋਈ ਦਿਖਾਈ ਨਹੀਂ ਦੇ ਰਿਹਾ, ਦੁਕਾਨਦਾਰ ਇਕੱਲੇ ਇਕੱਲੇ ਦੁਕਾਨਾਂ ਦੇ ਵਿੱਚ ਬੈਠੇ ਹੋਏ ਆ।
ਇੰਨਾ ਅਸਰ ਪਿਆ ਹੋਇਆ ਜਿਹੜਾ ਯੁੱਧ ਨੂੰ ਲੈ ਕੇ। ਇੱਥੋਂ ਦੀ ਲੰਘਣਾ ਮੁਸ਼ਕਲ ਹੁੰਦਾ ਆਮ ਦਿਨਾਂ ਦੇ ਵਿੱਚ। ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਉੱਥੇ ਗੱਲਬਾਤ ਵੀ ਕਰਾਂਗੇ ਦੁਕਾਨਦਾਰਾਂ ਦੇ ਨਾਲ ਤੇ ਹਾਲਾਤ ਵੀ ਦਿਖਾਵਾਂਗੇ ਤੁਹਾਨੂੰ।
ਅੱਜ ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਹੈ, ਕੋਈ ਜ਼ਿਮੀਂਦਾਰ ਭਰਾ ਪਿੰਡਾਂ ਦੇ ਵਿੱਚੋਂ ਨਹੀਂ ਨਿਕਲ ਕੇ ਸ਼ਹਿਰ ਚ ਆ ਰਿਹਾ। ਸਾਡਾ ਸਾਰਾ ਸਾਰਾ ਹੀ ਕਾਰੋਬਾਰ ਫਲਾਪ ਹੋ ਗਿਆ ਹੈ। ਨਾ ਕੋਈ ਕੱਪੜੇ ਦੀ ਸੇਲ ਹੈ, ਨਾ ਕੋਈ ਉਗਰਾਹੀ ਆ ਰਹੀ ਹੈ, ਕੋਈ ਕੰਮ ਨਹੀਂ ਚੱਲ ਰਿਹਾ। ਬਾਜ਼ਾਰ ਖਾਲੀ ਪਏ ਹੈ, ਲੋਕ ਬੜੇ ਮਾਯੂਸ। ਦੇਖੋ, ਗੱਲ ਹੈ ਜੀ ਹਾਲੀ ਸਾਹਿਬ, ਇਹਦੇ ਵਿੱਚ ਦੋ ਤਿੰਨ ਗੱਲਾਂ ਦੀ ਘਾਟ ਹੈ। ਪਹਿਲਾਂ ਤਾਂ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਚਾਹੀਦਾ ਸੀ ਸਾਡੇ ਨਾਲ ਜਿਹੜੇ ਚੰਗੇ ਵਪਾਰੀ ਹੈ ਸ਼ਹਿਰ ਦੇ ਅਲੱਗ-ਅਲੱਗ ਕਿਸਮ ਦੇ, ਉਹਨਾਂ ਨਾਲ ਮੀਟਿੰਗਾਂ ਕਰਦੀ, ਸਾਨੂੰ ਸਾਰਾ ਮਾਹੌਲ ਦੱਸਦੀ ਵੀ ਦੁਕਾਨਾਂ ਦਾ ਕੀ ਟਾਈਮ ਹੈ, ਬਿਜਲੀ ਦਾ ਕੀ ਟਾਈਮ ਹੈ, ਬੰਦ ਹੋਣ ਦਾ ਕੀ ਟਾਈਮ ਹੈ। ਸਾਨੂੰ ਕਿਸੇ ਨੇ ਅਜੇ ਤੱਕ ਮੀਟਿੰਗ 'ਚ ਕਾਲ ਨਹੀਂ ਕੀਤੀ, ਸਾਨੂੰ ਕੁਛ ਨਹੀਂ ਪਤਾ। ਅਸੀਂ ਸਵੇਰੇ ਆਉਂਦੇ ਹਾਂ, ਬਿਜਲੀ ਬੰਦ ਹੋ ਜਾਂਦੀ ਹੈ, ਅਸੀਂ ਸ਼ਾਮ ਨੂੰ ਆਪਦੇ ਘਰੇ ਚਲੇ ਜਾਂਦੇ ਹਾਂ। ਇਸ ਕਰਕੇ ਸਿਸਟਮ ਜਿਹੜਾ ਸਾਰਾ ਗਵਰਨਮੈਂਟ ਦੇ ਹੱਥ 'ਚ ਹੈ, ਸਾਡੇ ਤੋਂ ਵੱਸੋਂ ਬਾਹਰ ਹੈ ਸਰ।
ਸ਼ਾਮ ਨੂੰ ਦੁਕਾਨਾਂ ਬੰਦ ਕਰਨ ਦਾ ਕੋਈ ਸਮਾਂ ਨਿਸ਼ਚਿਤ
ਕੋਈ ਟਾਈਮ ਨਹੀਂ ਸਾਨੂੰ ਜੀ, ਅਸੀਂ ਤਾਂ ਆਪਦੇ ਰੂਟੀਨ 'ਚ 8 ਵਜੇ ਉਹੀ ਬੰਦ ਕਰਕੇ ਚਲੇ ਜਾਂਦੇ ਹਾਂ। ਉਸ ਤੋਂ ਮੁੜ ਕੇ ਲਾਈਟ ਚਲੀ ਜਾਂਦੀ, ਬਲੈਕ ਆਊਟ ਹੋ ਜਾਂਦੀ। ਪੈਸੇ ਦੀ ਬੜੀ ਤੰਗੀ ਆਈ ਵੀ ਹੈ, ਲੋਕਾਂ ਨੇ ਬੈਂਕਾਂ 'ਚੋਂ ਪੈਸਾ ਕਢਾ ਕੇ ਘਰਾਂ 'ਚ ਰੱਖ ਲਿਆ, ਇੱਥੇ ਬਾਜ਼ਾਰ 'ਚ ਕੋਈ ਆਉਣ ਨੂੰ ਤਿਆਰ ਨਹੀਂ ਜੀ। ਸਿਸਟਮ ਬੜਾ ਖਰਾਬ ਹੋ ਗਿਆ ਬਾਜ਼ਾਰਾਂ ਦਾ।
ਸੀਜ਼ਨ ਦੇ ਨਾਲ?
ਸਾਰਾ ਸੀਜ਼ਨ ਜੀ, ਸਾਡੀ ਅਰਾਈਵਲ ਸੀ, ਉਗਰਾਹੀ ਆਉਣੀ ਸੀ ਜੀ, ਗਰਮੀਆਂ ਦਾ ਸਾਰਾ ਕੱਪੜਾ ਵਿਕਣਾ ਸੀ, ਸਾਰਾ ਫਲਾਪ ਹੋ ਗਿਆ। ਵਿਹਲੇ ਬੈਠੇ, ਕੋਈ ਗਾਹਕ ਵੀ ਦੁਕਾਨ ਦੇ ਅੰਦਰ ਦੇਖ ਲਓ ਝਾਤੀ, ਬਾਜ਼ਾਰ ਸਾਰਾ, ਸੜਕਾਂ ਖਾਲੀ।
ਹਾਲੀ ਸਾਹਿਬ, ਕਾਰੋਬਾਰ ਦਾ ਬਹੁਤ ਬੁਰਾ ਹਾਲ ਹੈ ਜੀ। ਸਵੇਰ ਤੋਂ ਲੈ ਕੇ ਸ਼ਾਮ ਤਾਈਂ ਬਾਜ਼ਾਰ ਖਾਲੀ ਨਜ਼ਰ ਆਉਂਦੇ, ਲੋਕਾਂ 'ਚ ਡਰ ਦਾ ਮਾਹੌਲ ਹੈ ਜੀ। ਲੋਕੀ ਉਹ ਭੱਜਣ ਨੂੰ ਕਰਦੇ ਆ ਵੀ ਪਤਾ ਨਹੀਂ ਕਿਹੜੇ ਵੇਲੇ ਹਾਰਨ ਵੱਜ ਜਾਣਾ ਤੇ ਭੱਜਣਾ ਸੀ ਜੀ। ਕਾਰੋਬਾਰ ਸ਼ੁਰੂ ਤੋਂ ਹੀ ਪਹਿਲਾਂ ਹੀ ਖਰਾਬ ਸੀ, ਉਸ ਤੋਂ ਜ਼ਿਆਦਾ ਹੁਣ ਤਾਂ ਜੰਗ ਦੇ ਹਾਲਾਤ ਵੇਖਦੇ ਹੋਏ ਲੋਕੀ ਘਰੋਂ ਬਾਹਰ ਆ ਹੀ ਨਹੀਂ ਰਹੇ ਜੀ। ਲੋਕਾਂ ਨੂੰ ਖਾਣ ਪੀਣ ਦਾ ਹੀ ਹੈ ਵੀ ਖਾਣ ਪੀਣ ਦਾ ਰਾਸ਼ਨ ਇਕੱਠਾ ਕਰ ਲਓ, ਮਾੜਾ ਮੋਟਾ ਰਹਿਣ ਜੋਗਾ ਕਰ ਲਈਏ। ਸਰਕਾਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਬਲੈਕ ਆਊਟ ਕਰ ਦੇਣੀ ਹੈ, ਕਿਹੜੇ ਵੇਲੇ ਕਰਫਿਊ ਲਾ ਦੇਣਾ ਹੈ। ਲੋਕ ਇਸ ਡਰ ਦੇ ਮਾਰੇ ਘਰੋਂ ਬਾਹਰ ਹੀ ਨਹੀਂ ਨਿਕਲ ਰਹੇ ਜੀ। ਸਰਕਾਰ ਨੂੰ ਚਾਹੀਦਾ ਹੈ ਇਸ ਬਾਰੇ ਕੋਈ ਨਾ ਕੋਈ ਜਾਣਕਾਰੀ ਦਿੱਤੀ ਜਾਵੇ, ਸਟੀਕ ਜਾਣਕਾਰੀ ਹੋਵੇ ਵੀ ਕਿੰਨੇ ਵਜੇ ਬਲੈਕ ਆਊਟ ਕਰਨੀ ਹੈ। ਦੱਸਦੇ ਕੁਛ ਹੈ, ਹੁੰਦਾ ਕੁਛ ਹੈ ਜੀ। ਸਾਰਾ ਸਿਸਟਮ ਜਿਹੜਾ ਹੈਗਾ ਮਤਲਬ ਨਵੇਂ ਸਿਰੇ ਤੋਂ ਲਾਗੂ ਕੀਤਾ ਜਾਵੇ ਉਸ ਹਿਸਾਬ ਨਾਲ।
ਲੋਕ ਕਹਿੰਦੇ ਆ, ਪ੍ਰਸ਼ਾਸਨ ਕਹਿੰਦਾ ਵੀ ਅਫਵਾਹਾਂ ਤੇ ਨਾ ਯਕੀਨ ਕਰੋ, ਤੇ ਆਪ ਦੱਸ ਵੀ ਕੁਛ।
ਕੋਈ ਕਹਿੰਦਾ ਵੀ 9 ਤੋਂ 11 ਲਾਈਟ ਬੰਦ ਹੈ ਜੀ, ਕੋਈ ਕਹਿੰਦਾ 9 ਤੋਂ 5 ਬੰਦ ਹੋ ਗਈ ਜੀ। ਸਾਰਾ ਦਿਨ ਮਤਲਬ ਇਸੇ 605 ਹੀ। ਵਪਾਰੀਆਂ ਦਾ ਬਹੁਤ ਬੁਰਾ ਹਾਲ ਹੈ ਜੀ। ਕੋਈ ਮੀਟਿੰਗ ਨਹੀਂ ਵਪਾਰ ਮੰਡਲ ਨਾਲ ਹੋ ਰਹੀ ਜੀ ਵੀ ਕਿਸ ਤਰ੍ਹਾਂ ਬਾਜ਼ਾਰ ਖੋਲ੍ਹਣਾ ਹੈ, ਬੰਦ ਕਰਨਾ ਹੈ। ਦੁਕਾਨਦਾਰੀਆਂ ਦਾ ਬਹੁਤ ਨੁਕਸਾਨ ਹੋ ਰਿਹਾ ਜੀ ਇਸ ਬਾਰੇ। ਵਪਾਰ ਪਹਿਲਾਂ ਹੀ ਡਾਊਨ ਸੀਗਾ, ਪਹਿਲਾਂ ਕਰੋਨਾ ਕਰਕੇ ਵਪਾਰ ਜ਼ੀਰੋ ਹੋਇਆ ਜੀ, ਹੁਣ ਜੰਗ ਕਰਕੇ ਵਪਾਰ ਜ਼ੀਰੋ ਹੋਇਆ ਹੈ। ਦੇਸ਼ ਦੇ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਜਿਹੜੇ ਬਾਰਡਰ ਤੇ ਰਹਿ ਕੇ ਸੇਵਾ ਕਰ ਰਹੇ ਹੈ, ਪਰ ਜੰਗ ਕੋਈ ਹੱਲ ਨਹੀਂ, ਅਮਨ ਵੀ ਜ਼ਰੂਰੀ ਹੈ ਜੀ। ਅਮਨ ਬਿਨਾਂ, ਸ਼ਾਂਤੀ ਬਿਨਾਂ ਕੋਈ ਵੀ ਆਪਾਂ ਜਿਹੜਾ ਵਪਾਰ ਅੱਗੇ ਨਹੀਂ ਵਧਾ ਸਕਦੇ। ਜਾਣਕਾਰੀ।